ये सारी रेहड़ी ये सारी रेहड़ियाँ अंदर होनी चाहिए और पार्किंग वाली जगह पार्किंग हो। मैंने बोला वो वो पार्किंग वाली जगह है, आप उसके ऊपर कोई भी रेहड़ी नहीं लगा सकते। आप उसको पीछे लेके जाओ, यहाँ पर पार्किंग हो। ये मैं ये सुन लो, कितने गई चार साल ਥੱਲੇ ਨਹੀਂ ਲੱਗੂਗਾ। ਆ ਸਾਰੀ ਪਾਰਕਿੰਗ ਅਲਾਉਡ ਹੈ, ਜਿੱਥੇ ਲੋਕ ਪਾਰਕਿੰਗ ਬਾਹਰ ਲੱਗ ਜਾਂਦੇ ਆ। ये पार्किंग वाले आपके लोग आके खाए पिए जो मर्जी करें, मगर रेहड़ी आप यहाँ पर नहीं लगाएंगे पार्किंग वाले एरिया में। रोज कंप्लेन आती है। मैं ऊपर कर दूंगा। हाँ, ऊपर कर दो आप।
ਦੋਸਤੋ, ਮੀਡੀਆ ਉੱਪਰ ਇਹ ਮੈਡਮ ਨੇ ਅਮਨਦੀਪ ਕੌਰ ਜਿਹੜੇ ਜਿਹੜੇ ਆਪਾਂ ਵੀਡੀਓ ਵੀ ਦਰਜ ਕੀਤੀ ਸੰਗਤਾਂ ਤੁਹਾਨੂੰ
ਸੁਣ ਲਓ ਮੇਰੀ ਗੱਲ, ਸੁਣੋ। ਇੱਥੇ ਤੁਸੀਂ ਹੱਥ ਨਾ ਜੋੜੋ, ਇੱਥੇ ਲਿਆ ਕੇ ਲਾਓ ਸਾਰੀਆਂ, ਇੱਥੇ ਲਿਆ ਕੇ ਆਪਣੀਆਂ ਦੁਕਾਨਾਂ ਇੱਥੇ ਲੈ ਕੇ ਲਾਓ, ਇੱਥੇ ਲੰਮੀ ਲੈ। ਜੇ ਮੈਂ ਕਦੀ ਵੇਖ ਲਈ ਕਿ ਆ ਇਸ ਤਰ੍ਹਾਂ ਇੰਨਾ ਤਾਮਝਾਮ ਕੀਤਾ, ਜੇ ਮੈਨੂੰ ਦੁਬਾਰਾ ਆ ਗਏ ਨਾ ਤਾਂ ਫਿਰ ਵੇਖ ਲਈ।
ਖਾਲੀ ਤੁਸੀਂ ਲੈਣਾ ਨਹੀਂ ਰਾਤੀ ਵਧਾਉਂਗਾ ਨਾ ਰਾਤੀ ਦਾ।
ਆ ਚੁੱਕ ਕੇ ਨਾ ਆਓ ਉੱਥੇ। ਸੁਣ ਮੇਰੀ ਗੱਲ, ਕੱਲ ਨੂੰ ਤੱਕ ਆ ਚੁੱਕ ਕੇ ਰੇਹੜੀ ਲੰਮੀ ਲਾਣੀ।
ਹਾਂਜੀ, ਚਲੋ ਠੀਕ ਹੈ।
ਆ ਇਹ ਬਿਲਕੁਲ ਬੰਦ, ਮਤਲਬ ਬੰਦ, ਦੁਬਾਰਾ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਉਹੀ ਮੈਂ ਅੰਦਰ ਕਰ ਇੱਥੇ ਕਰਕੇ ਲਗਾ
कहाँ लगाओ फिर, आओ साथ में चलो चलो चलो।
ਕੀਤੇ
नहीं नहीं, मेरी गल सुन,
ਖਾਲੀ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਵਾਰਨਿੰਗ ਦੇ ਰਹੇ ਨੇ।
अगर दोबारा मैंने मैंने देख लिया ना ऐसे किया, साथ में लगाओ। आप आगे आ जाओ, एक मिनट, आप आप आगे, आप आगे जाओ, पीछे लग जाओ। ਨਹੀਂ ਵੈਸੇ ਵੀ ਲਾ ਕੇ ਫਿਰ ਫੋਟੋ ਖਿੱਚਣੀ ਹੈ, ਜਿਸ ਤਰ੍ਹਾਂ ਉਹ ਲੱਗੀ ਹੈ ਨਾ।
ਆਹ ਦੇਖੋ ਨਾ, ਬਾਊ ਨੇ ਮੇਰੇ ਕੋਲ ਕੱਲ ਪਰਸੋਂ ਪਰਸੋਂ ਵੀ ਕਰਾਇਆ, ਕੱਲ ਵੀ ਬੰਦਿਆਂ ਨੂੰ ਤਿੰਨ ਵਾਰੀ ਕਿਹਾ।
ਦੇਖੋ ਮੇਰੀ ਗੱਲ ਸੁਣੋ, ਜੇ दोबारा ना कोई ਤੁਹਾਨੂੰ जगह अलाउ, आपको कोई जगह अलाउड नहीं हुई, इसलिए आप पीछे ले जाओ। जैसे वो लगी है ना, आपका भी काम चलता रहे, हमारी ट्रैफिक भी जाम ना हो। कल वो देखेगा आगे ही जाके। मेरी बात सुनो, नहीं होगा, अगर नहीं किया तो हम लोग उठा देंगे।
ਕਰਦੇ ਕਿਉਂ ਨਹੀਂ, ਇਹਨੂੰ ਪੁੱਛੋ ਬਾਊ ਜੀ।
ਚੱਲ ਚੱਲ ਚੱਲ।
कारपेंटर को लेके उठवाएंगे। साथ में आप साथ में, ठीक है, गाड़ी यहाँ पर आकर, अगर गाड़ी वहां पर खड़ी हुई और जाम हुआ तो मैं कार्रवाई करूंगी तुम्हारे ऊपर।
ਨਹੀਂ ਜਾਣ ਡਿਆ ਲੋਕਾਂ ਨੂੰ ਕਿ ਆਪਾਂ ਇੱਥੇ ਰਿਹਾਇਸ਼ ਨੇ
ਇਹ ਵੀ ਥੱਲੇ ਰੱਖੋਗੇ, ਵੀ ਥੱਲੇ ਰੱਖੋਗੇ।
ਬਾਹਰ ਅੰਦਰ ਰੱਖੋ ਇਹਨਾਂ ਨੂੰ।
ਪਾਲ ਮੰਦਰ ਦੇ ਏਰੀਏ ਵਿੱਚ ਜਿਹੜੀਆਂ ਨਜਾਇਜ਼ ਦੁਕਾਨਾਂ ਸੀਗੀਆਂ, ਹੋਰ ਵੀ ਫਿਰ ਰੇਹੜੀਆਂ ਲਾਈਆਂ, ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਐਕਚੁਅਲੀ ਕਾਫੀ ਦਿਨਾਂ ਤੋਂ ਨਾ ਮਤਲਬ ਕੰਪਲੇਨ ਆ ਰਹੀਆਂ ਸੀਗੀਆਂ। ਆਲਰੇਡੀ ਜ਼ੋਨ ਚਾਰ ਸਾਡੇ ਡੇਲੀ ਤੋਂ ਤਿੰਨ ਤਿੰਨ ਦਿਨ ਪਹਿਲਾਂ ਇਹ ਨਿਊਜ਼ ਵਿੱਚ ਵੀ ਇਹ ਲੱਗੀ ਸੀਗੀ ਇਹਦੀ ਖਬਰ ਕਿ ਗੋਪਾਲ ਮੰਦਿਰ ਦੇ ਵਿੱਚ ਜਿਹੜੇ ਲਾਗੇ ਲਾਗੇ ਨਾ ਇੱਥੇ ਰੇਹੜੀਆਂ ਇਹਨਾਂ ਨੇ ਬੜੀਆਂ, ਮਤਲਬ ਜਿਹੜੀਆਂ ਪਾਰਕਿੰਗ ਵਾਲੀ, ਹੁਣ ਤੁਸੀਂ ਨਾਲ ਹੀ ਸੀਗਾ ਕਵਰ ਵੀ ਕੀਤਾ ਹੋਇਆ, ਪਾਰਕਿੰਗ ਵਾਲੇ ਏਰੀਆ ਦੇ ਵਿੱਚ ਜਿਹੜੀਆਂ ਉਹ ਰੇਹੜੀਆਂ ਲਾਈਆਂ ਹੋਈਆਂ ਸੀਗੀਆਂ, ਜਿਹੜੀਆਂ ਪਾਰਕਿੰਗ ਹੀ ਉਹ ਲੋਕ ਰੋਡ ਦੇ ਉੱਪਰ ਕਰਕੇ ਚੱਲ ਜਾਂਦੇ ਆ। ਕੁਝ ਰੇਹੜੀਆਂ ਐਵੇਂ ਦੀਆਂ ਲਾਈਆਂ ਹੋਈਆਂ ਸੀਗੀਆਂ ਜਿਹੜੀਆਂ ਵਧਾ ਕੇ ਰੋਡ ਦੇ ਮਤਲਬ ਖੱਬੇ ਸਾਈਡ ਤੇ ਆਪਾਂ ਜੇ ਵੇਖੀਏ ਤੇ ਘਰਾਂ ਦੇ ਅੱਗੇ ਰੇ- ਦੁਕਾਨਾਂ ਲੱਗੀਆਂ ਹੋਈਆਂ ਸਬਜ਼ੀਆਂ ਵਾਲੀਆਂ, ਉਹ ਦੁਕਾਨ ਪੂਰਾ ਜਿਹੜੀ ਰੋਡ ਵੀ ਕਵਰ ਕਰਦੀ ਆ, ਵੀ ਜੇ ਕਿਸੇ ਨੇ ਸਬਜ਼ੀ ਵੀ ਖਰੀਦਣੀ ਤੇ ਰੋਡ ਪੂਰੀ ਬਲੌਕ ਹੋ ਜਾਂਦੀ ਹੈ। ਇਸ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਜੇ ਇਸ ਤੋਂ ਬਾਅਦ ਚ ਕਰੋਗੇ ਤੇ ਕਾਰਪੋਰੇਸ਼ਨ ਆਲਰੇਡੀ ਕਾਰਪੋਰੇਸ਼ਨ ਦੇ ਨਾਲ ਆਉਣਾ ਸੀਗਾ, ਉਹਨਾਂ ਨੂੰ ਕੋਈ ਹੋਰ ਜਗ੍ਹਾ ਤੇ ਕੋਈ ਕੰਮ ਕਰਨ ਦੇ ਸੀਗੇ, ਨਹੀਂ ਤੇ ਇਹਨਾਂ ਨੇ ਕਾਰਪੋਰੇਸ਼ਨ ਲਿਆ ਕੇ ਫਿਰ ਜਿਹੜੀ ਇਹਨਾਂ ਦੇ ਰੇਹੜੀਆਂ ਸਾਰੀਆਂ ਚੁਕਵਾਈਆਂ ਜਾਣਗੀਆਂ, ਤਾਂ ਜੋ ਜਿਹੜੀ ਆ ਮਤਲਬ ਇੰਨਾ ਕੋਈ ਜ਼ਿਆਦਾ ਹੈ ਨਹੀਂ ਹੈ, ਕਿਉਂਕਿ ਲੋਕਾਂ ਦਾ ਛੋਟਾ ਜਿਹਾ ਇਹ ਰਸ ਚੌਂਕ ਹੈਗਾ ਵਾ, ਇਹਦੇ ਵਿੱਚ ਝੱਟ ਹੀ ਜਾਮ ਲੱਗਦਾ, ਈ ਰਿਕਸ਼ਾ ਆਟੋ ਵੀ ਕਾਫੀ ਤੁਰੇ ਫਿਰਦੇ ਇੱਥੇ, ਉਹਦੇ ਕਰਕੇ ਹਾਂ ਮੰਦਿਰ ਕਰਕੇ ਲੋਕ ਸੰਗਤ ਆਉਂਦੀ ਆ, ਕਾਫੀ ਲੋਕ ਇੱਥੇ ਮੰਦਿਰ ਦਰਸ਼ਨ ਕਰਨ ਸਵੇਰੇ ਸ਼ਾਮ ਆਉਂਦੇ, ਜਿਹਦੇ ਨਾਲ ਇਹ ਪ੍ਰੋਬਲਮ ਹੁੰਦੀ ਆ।
ਕੋਲ ਮੰਦਰ ਕੋਲ ਮੰਦਰ ਵੀ ਹੈ, ਕਾਫੀ ਸੰਗਤ ਵੀ ਆਉਂਦੀ ਹੈ।
ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਜਿਹੜੀਆਂ ਇਹ ਛੋਟੀਆਂ ਛੋਟੀਆਂ ਜਿਹੜੀਆਂ ਕਮੀਆਂ ਵਾ ਉਹਨਾਂ ਨੂੰ ਪੂਰਾ ਕੀਤਾ ਜਾਵੇ। ਔਰ ਸਾਡਾ ਆਲਰੇਡੀ ਜ਼ੋਨ ਚਾਰਜ ਇੱਥੇ ਡੇਲੀ ਜਿਹੜਾ ਵਾ ਉਹ ਕਵਰ ਕਰਦਾ ਵਾ ਇਸ ਏਰੀਏ ਨੂੰ। ਅੱਜ ਫਿਰ ਸਾਡੀ ਪੂਰੀ ਟੀਮ ਸੀਗੀ, ਅਸੀਂ ਇਨਕਰੋਚਮੈਂਟ ਵਾਸਤੇ ਮਤਲਬ ਟ੍ਰੈਫਿਕ ਨੂੰ ਰੈਗੂਲੇਟ ਕਰਨ ਵਾਸਤੇ ਪੂਰਾ ਅਸੀਂ ਮਾਲ ਰੋਡ ਤੋਂ ਚੱਲੇ ਹਾਂ, ਮਜੀਠਾ ਰੋਡ ਪੂਰਾ ਚ- ਜਿਹੜਾ ਸੀਗਾ ਇਹਨੂੰ ਕਵਰ ਕੀਤਾ ਦੋਵਾਂ ਸਾਈਡਾਂ ਤੋਂ, ਤਾਂ ਜੋ ਜਿਹੜੀ ਇਹ ਟ੍ਰੈਫਿਕ ਸਮੂਥਲੀ ਚੱਲੇ। ਤੇ ਉਹ ਫਿਰ ਗੋਪਾਲ ਮੰਦਿਰ ਦਾ ਵੀ ਸੀਗਾ ਸਾਡਾ ਕਿ ਇਹਨੂੰ ਵੀ ਜਿਹੜਾ ਵਾ ਇੱਥੇ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ, ਕੋਈ ਬਜ਼ੁਰਗ ਵੀ ਆਉਂਦੇ ਆ ਮੰਦਿਰ ਦੇ ਵਿੱਚ ਜਿਨ੍ਹਾਂ ਨੂੰ ਉਹ ਫਿਰ ਛੋਟਾ ਥੋੜਾ ਥੋੜਾ ਕਰਕੇ ਜਾਮ ਕਾਫੀ ਲੱਗ ਜਾਂਦਾ।
ਮੈਂ ਸਮਝਦੇ ਲੋਕਾਂ ਨੂੰ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ।
ਮੈਡਮ ਇੱਕ
ਤੇ ਨੈਚੁਰਲੀ ਦੇਖੋ ਹਰ ਜਗ੍ਹਾ ਤੇ ਆ, ਦੁਕਾਨਦਾਰ ਹੋਵੇ, ਲੋਕ ਹੋਏ, ਤੁਸੀਂ ਪਾਰਕ ਕਰਦੇ ਆ ਗੱਡੀ, ਗੁਰੂ ਮਹਾਰਾਜ ਦੇ ਘਰ ਆਉਂਦੇ ਆ, ਤੁਸੀਂ ਅੰਦਰ ਟਾਈਮ ਲਾ ਕੇ ਆਉਂਗੇ ਦਸ ਪੰਦਰਾਂ ਮਿੰਟ, ਤੁਹਾਨੂੰ ਚਾਹੀਦਾ ਸਹੀ ਤਰ੍ਹਾਂ ਗੱਡੀਆਂ ਪਾਰਕ ਕੀਤੀਆਂ ਜਾਣ, ਜਾਂ ਜਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ, ਕਿਸੇ ਘਰ ਵਾਲੇ ਨੂੰ ਵੀ ਨਾ ਹੋਵੇ। ਔਰ ਜਿਹੜੇ ਨਾਲ ਹੀ ਦੁਕਾਨਦਾਰ ਹੈਗੇ ਆ ਜਾਂ ਰੇਹੜੀਆਂ ਵਾਲੇ ਹੈਗੇ, ਸਹੀ ਤਰ੍ਹਾਂ ਜਿਹੜੀਆਂ ਰੇਹੜੀਆਂ ਉਹ ਲਾਉਣ ਤਾਂ ਜੋ ਜਿਹੜੀ ਪਾਰਕਿੰਗ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਮੈਡਮ, ਖੰਡੇ ਵਾਲੇ ਚੌਂਕ ਦੇ ਵਿੱਚ ਬਹੁਤ ਰੇਹੜੀਆਂ ਲੱਗੀਆਂ, ਅਸੀਂ ਉੱਥੇ ਵੀਡੀਓ ਵੀ ਵਾਇਰਲ ਕੀਤੀ, ਉਹ ਕਹਿੰਦੇ ਅਸੀਂ ਕਾਰਪੋਰੇਸ਼ਨ ਨੂੰ ਮਹੀਨਾ ਦਿੰਦੇ ਆ।
ਨਹੀਂ ਦੇਖੋ, ਜੇ ਇਹ ਚੀਜ਼ਾਂ ਹੋਣਗੀਆਂ ਕਾਰਪੋਰੇਸ਼ਨ ਨਾਲ ਆਊਗੀ ਮੇਰੇ, ਜੇ ਕਾਰਪੋਰੇਸ਼ਨ ਦੇ ਨਾਲ ਜੇ ਹਮੇਸ਼ਾ ਇਸੇ ਕਰਕੇ ਲੈ ਕੇ ਚੱਲਦੀ ਆ, ਜਿਹੜੇ ਬੰਦੇ ਕਹਿੰਦੇ ਵੀ ਕਾਰਪੋਰੇਸ਼ਨ ਦੀ ਆੜ ਦੇ ਵਿੱਚ ਵੀ ਕਾਰਪੋਰੇਸ਼ਨ ਨੇ ਲਵਾਈਆਂ ਹੋਈਆਂ ਜਾਂ ਨਹੀਂ, ਇਸ ਤੋਂ ਬਾਅਦ ਨਹੀਂ ਹੋਣਗੀਆਂ।
ਉਹ ਚੁੱਕ ਕੇ ਵੀ ਜਾਂਦੇ, ਫੇਰ ਲਾ ਦਿੰਦੇ ਨੇ।
ਹੁਣ ਉਹ ਐਕਚੁਅਲੀ ਅਸੀਂ ਸਾਡੀ ਕੋਸ਼ਿਸ਼ ਇਹ ਹੈਗੀ ਕਿ ਕਈ ਸਮੇਂ ਤੋਂ ਕਈ ਰੇਹੜੀਆਂ ਲੱਗਦੀਆਂ ਹੁੰਦੀਆਂ, ਲੋਕੀ ਤੰਗ ਨਾ ਹੋਣ, ਲੋਕੀ ਇਹ ਵੀ ਸੋਚਦੇ ਵੀ ਤੁਸੀਂ ਧੱਕਾ ਕਰਦੇ ਆ। ਸਾਡਾ ਇਹ ਕੋਸ਼ਿਸ਼ ਹੈਗੀ ਆ ਕਿ ਕੰਧ ਦੇ ਨਾਲ ਲਾ ਲੈਣ, ਤਾਂ ਜੋ ਜਿਹੜੀ ਗੱਡੀ ਆ, ਜਿਹੜੀ ਗੱਡੀ ਦੇ ਜਿੱਥੇ ਪਾਰਕ ਹੋਣਾ ਉੱਥੇ ਇਹਨਾਂ ਨੇ ਰੇਹੜੀ ਲਾਈ ਹੁੰਦੀ ਆ, ਤਾਂ ਜੋ ਜਿਹੜੀ ਸਮੂਥਲੀ ਜਿਹੜੀ ਟ੍ਰੈਫਿਕ, ਬਾਕੀ ਜਿਹਨੇ ਖਰੀਦ ਕਰਨੀ ਆ, ਫਰੂਟ ਵਗੈਰਾ ਲੈਣਾ ਉਹ ਲੈ ਲੇ, ਤੇ ਰੇਹੜੀਆਂ ਨਾਲ ਲੱਗੀਆਂ ਹੋਣ, ਗੱਡੀ ਆਰਾਮ ਨਾਲ ਉੱਥੇ ਲੱਗ ਸਕੇ।
ਮੈਂ ਕਿੰਨੀਆਂ ਟੀਮਾਂ ਤੁਹਾਡੇ ਨਾਲ ਅੱਜ ਚੈਕਿੰਗ ਤੇ ਆਏ?
ਐਕਚੁਅਲੀ ਮੇਰੇ ਪੰਜ ਜ਼ੋਨ ਚਾਰਜ ਮੇਰੇ ਨਾਲ ਆ, ਜਿਹੜੇ ਸਾਡੇ ਤਕਰੀਬਨ ਸਾਡੀ ਜਿਹੜੀ ਹੁੰਦੀ ਆ, ਫਿਰ ਸਾਡੀਆਂ ਜ- ਜਿਹੜੇ ਚਲਾਨ ਵੀ ਹੋਣੇ ਹੁੰਦੇ ਆ, ਰੂਟ ਨੂੰ ਨੀਟ ਐਂਡ ਕਲੀਨ ਵੀ ਕਰਾਉਣਾ ਹੁੰਦਾ ਵਾ, ਉਹ ਫਿਰ ਸਾਡਾ ਜਿਹੜਾ ਕਾਫੀ ਜਿਹੜਾ ਵਧੀਆ ਤਰ੍ਹਾਂ ਜਿਹੜੀ ਸਾਡੀ ਡਰਾਈਵ ਹੋ ਜਾਂਦੀ।
ਅਗਰ ਹੁਣ ਲੋਕਾਂ ਨੇ ਨਾ ਸਹਿਯੋਗ ਦਿੱਤਾ, ਫਿਰ ਮੈਨੂੰ ਕੀ ਕਾਰਵਾਈ?
ਨਹੀਂ, ਕਾਰਵਾਈ ਹੋਊਗੀ। ਦੇਖੋ, ਕਾਰਵਾਈ ਤਾਂ ਕਰਨੀ ਹੈ, ਲੋਕਾਂ ਨੇ ਨਹੀਂ ਸਹਿਯੋਗ ਕਰਨਗੇ ਤਾਂ ਫਿਰ ਕਾਰਵਾਈ ਹੋਊਗੀ। ਦੋ ਵਾਰੀ ਮੇਰੇ ਜ਼ੋਨ ਚਾਰ ਸਾਹਿਬ ਆ ਗਏ ਆ, ਇੰਸਪੈਕਟਰ ਗੁਰਿੰਦਰ ਜੀ, ਇਹ ਇਹਨਾਂ ਕੋਲ ਏਰੀਆ ਹੈਗਾ ਮਜੀਠਾ ਰੋਡ ਵਾਲਾ। ਦੋ ਵਾਰੀ ਇਹ ਆ ਗਏ ਹੋਏ ਆ, ਹੁਣ ਇੱਕ ਵਾਰੀ ਮੈਂ ਟੀਮ ਲੈ ਕੇ, ਜੇ ਜੇ ਨਹੀਂ ਹੋਊਗਾ ਤੇ ਕੱਲ ਤੋਂ ਫਿਰ ਅਸੀਂ ਕਾਰਵਾਈ।